ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
ਅਸੀਂ ਆਪਣੇ ਜੋ ਪਾਰਲੀਮੈਂਟ ਦੇ ਜੋ ਰਿਜ਼ਲਟ ਆਏ, ਇਹਨੂੰ ਐਨਾਲਿਸਿਸ ਕਰਨਾ ਹੈ ਤੇ ਅੱਗੇ ਫਿਊਚਰ ਕੀ ਪਲਾਨ ਹੋਣਾ ਹੈ, ਉਹ ਅਸੀਂ ਡਿਸਕਸ ਕਰਾਂਗੇ।
ਸਰ, ਚਰਨਜੀਤ ਸਿੰਘ ਬਰਾੜ ਹੋਰਾਂ ਦੀ ਬਾਈਟ ਆਈ, ਉਹ ਕਹਿੰਦੇ ਮੈਨੂੰ ਹਲਕਾ ਇੰਚਾਰਜ ਦੀ ਮੀਟਿੰਗ 'ਚ ਨਹੀਂ ਬੁਲਾਇਆ।
ਪਾਰਲੀਮੈਂਟ ਸੈਸ਼ਨ ਵੀ ਸ਼ੁਰੂ ਹੋ ਗਿਆ, ਉਸ ਤੋਂ ਕਿਸ ਤਰੀਕੇ ਨਾਲ ਦੇਖਦੇ ਹੋ?
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।